ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਮੁਕੱਦਮਾ ਨੰਬਰ ਛੱਤੀ ਉੱਨੀ ਦੋ ਉੱਨੀ ਚਾਰ ਚੌਵੀ ਦੇ ਤਹਿਤ ਹੈ। ਇਹਦੇ ਅੰਡਰ ਸੈਕਸ਼ਨ ਹੈ ਤਿੰਨ ਸੌ ਉਨਾਸੀ ਬੀ ਟੂ ਤੇ ਚੌਂਤੀ ਆਈ ਪੀ ਸੀ, ਥਾਣਾ ਮੋਹਕਮਪੁਰਾ ਦਾ ਜੀ। ਇਹਦਾ ਬੇਸਿਕਲੀ ਹੈਗਾ ਜੀ, ਇੱਕ ਅਠਾਰਾਂ ਉੱਨੀ ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ, ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ, ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ। ਉਹ ਆਪਣਾ ਉੱਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ, ਟਿੰਗਰਾ ਕੰਪਲੈਕਸ ਦੇ ਲਾਗੇ, ਆਪਣੀ ਗੱਡੀ ਲਾ ਕੇ ਸਵਾ ਅੱਠ ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ। ਤੇ ਰਾਤੀ ਅਰਾਊਂਡ ਸਵਾ ਬਾਰਾਂ ਵਜੇ ਇੱਕ ਕੁੜੀ ਆਈ, ਜਿਹਦਾ ਨਾਮ ਸਾਨੂੰ ਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ। ਉਹਨੇ ਆ ਕੇ ਪੈਸੇ ਮੰਗੇ, ਪਹਿਲਾਂ ਦੋ ਸੌ ਰੁਪਇਆ ਮੰਗਿਆ, ਫਿਰ ਉਹ ਮਨਾ ਕਰਤਾ, ਫਿਰ ਉਹਨੇ ਸੌ ਰੁਪਇਆ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਨੀ ਦੇਰ ਤੱਕ ਖੁੱਲ੍ਹ ਗਈ। ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਾਈ, ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ। ਉਸ ਤੋਂ ਬਾਅਦ ਆਪਣਾ ਉੱਨੀ ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹਕਮਪੁਰਾ ਥਾਣਾ ਤੇ ਐਸ ਐਚ ਓ ਸਾਹਿਬ, ਏ ਸੀ ਪੀ ਸਾਹਿਬ ਤੇ ਏ ਡੀ ਸੀ ਪੀ ਸਾਹਿਬ ਨੇ ਸਵਿਫਟਲੀ ਐਕਟ ਕੀਤਾ, ਸੀ ਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ, ਤੇ ਇਹਨਾਂ ਨੇ ਇੱਕੀ ਤਰੀਕ ਨੂੰ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ। ਉਹਦੀ ਉਮਰ ਹੈ ਅਰਾਊਂਡ ਉੱਨੀ ਸਾਲ। ਤੇ ਉਸ ਤੋਂ ਬਾਅਦ ਇਹਨਾਂ ਨੇ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ ਇੱਕੀ ਤਰੀਕ ਨੂੰ ਉਹਨੂੰ ਫੜਿਆ ਤੇ ਅੱਜ ਚੌਵੀ ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ। ਤੇ ਜਿਹੜੀ ਹੈਗੀ ਹੈ ਔਰਾ ਕਾਰ, ਉਹ ਸਾਹਿਲ ਦੀ ਪੁੱਛਗਿੱਛ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ, ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ, ਹਰੀਕੇ ਤੋਂ। ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ, ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ, ਉਹ ਹਾਲੇ ਅਰੈਸਟ ਨਹੀਂ ਹੋਈ, ਤੇ ਕਰਨਵੀਰ ਵੀ ਨਹੀਂ ਹੋਇਆ ਤੇ ਹਾਲੇ ਰਾਜਾ ਵੀ ਨਹੀਂ ਹੋਇਆ। ਹਾਲੇ ਸਾਡੇ ਅਸੀਂ ਦੋ ਅਰੈਸਟ ਕੀਤੇ ਆ, ਸਾਹਿਲਦੀਪ ਸਿੰਘ ਤੇ ਵਿਸ਼ਾਲ ਉਰਫ ਵਿਸ਼ੂ, ਤੇ ਕਾਫੀ ਯੰਗ ਏਜ ਦੇ ਹੈਗੇ ਆ। ਸਾਹਿਲ ਦੀ ਉਮਰ ਉੱਨੀ ਸਾਲ ਹੈ, ਵਿਸ਼ਾਲ ਦੀ ਵੀਹ ਸਾਲ ਹੈ। ਬਾਕੀ ਰਾਜੇ ਰਾਜਾ ਹੈਗਾ ਹਰੀਕੇ ਦਾ, ਉਹਦੀ ਪੱਚੀ ਸਾਲ ਹੈ ਤੇ ਕਰਨਵੀਰ ਦੀ ਤੇਈ ਸਾਲ ਹੈ। ਇਹ ਕ੍ਰਿਮੀਨਲ ਮਾਈਂਡਡ ਹੈਗੇ ਆ ਸਾਰੇ, ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਤੇ ਕਾਫੀ ਯੰਗ ਏਜ ਦੇ ਹੈਗੇ ਆ ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ, ਜਿਹੜੇ ਬਾਕੀ ਤਿੰਨ ਕਲਪ੍ਰਿਟਸ ਰਹਿ ਗਏ ਆ, ਇਹਨਾਂ ਨੂੰ ਵੀ ਫੜਨ ਵਿੱਚ।
ਜਿਹੜੀ ਲੜਕੀ ਫੜੀ
ਮੋਟਿਵ ਕੀ ਹੈਗਾ ਸੀ ਕਿਡਨੈਪਿੰਗ ਦਾ?
ਮੋਟਿਵ ਤਾਂ ਬੇਸਿਕਲੀ ਇਹਨਾਂ ਨੇ ਹੁਣ ਤਾਂ ਹੁਣ ਅਸੀਂ ਅਰੈਸਟ ਕੀਤੇ ਹੈ, ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਜੀ।
ਸਰ, ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਹੈ, ਦੱਸੀ ਇਹਨਾਂ ਨੇ?
ਉਹ ਜੋ ਪਤਾ ਚੱਲਿਆ ਉਹ ਡਾਂਸਰ ਹੈ ਜੀ, ਹਾਲੇ ਕਨਫਰਮ ਨਹੀਂ ਕਹਿ ਸਕਦੇ, ਪਰ ਜੋ ਹਾਲੇ ਤੱਕ ਜੋ ਪੁੱਛਗਿੱਛ ਤੋਂ ਜੋ ਉਹਦੀ ਪੈਂਤੀ ਸਾਲ ਪਤਾ ਚੱਲੀ ਹੈ ਜੀ।
ਕਿੰਨੀ ਏਜ ਕਿੰਨੀ ਉਹਦੀ?
ਹਾਲੇ ਵੀ ਹੈਵਨਟ ਅਰੈਸਟਡ ਹਰ, ਹਾਲੇ ਜਿਵੇਂ ਅਰੈਸਟ ਕਰਕੇ ਤਾਂ ਫਿਰ ਸਹੀ ਏਜ ਪਤਾ ਚੱਲ ਜੂਗੀ, ਪਰ ਜੋ ਸਾਨੂੰ ਜੋ ਪਤਾ ਚੱਲੇ ਪੈਂਤੀ ਸਾਲ ਦੀ ਉਮਰ ਹੈ ਜੀ।
ਤੇ ਜਿਹੜੇ ਸਰ ਲੜਕੇ ਫੜੇ ਗਏ ਨੇ, ਇਹਨਾਂ ਕੋਲ ਗੱਡੀ ਜਿਹੜੀ ਫੜੀ ਗਈ ਉਹਨਾਂ ਦੀ ਆਪਣੀ ਸੀ ਜਾਂ ਉਹ ਵੀ ਜਿਹੜੀ ਕੋਈ ਚੋਰੀ?
ਹਾਂਜੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ।
ਸਰ, ਇਹ ਕਰਦੇ ਕੀ ਆ ਲੜਕੇ ਸਾਰੇ?
ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਜੀ। ਕਰਨਵੀਰ ਤੇ ਇੱਕ ਐਨਡੀਪੀਐਸ ਦਾ ਕੇਸ ਹੈ ਜੀ। ਜਿਹੜਾ ਰਾਜਾ ਹਰੀਕੇ ਵਾਲਾ ਹੈਗਾ ਉਹ 'ਤੇ ਤਿੰਨ ਸੌ ਸੱਤ ਦਾ ਪਰਚਾ, ਉਹ ਪੀਓ ਵੀ ਹੈਗਾ ਜੀ। ਤੇ ਆਪਣਾ ਤਿੰਨ ਸੌ ਉਨਾਸੀ ਬੀ ਦੇ ਪਰਚੇ ਦੋਨਾਂ ਤੇ ਹੈ, ਵਿਸ਼ਾਲ ਤੇ ਸਾਹਿਲਦੀਪ ਤੇ, ਸਾਰੇ ਕ੍ਰਿਮੀਨਲ ਬੈਕਗ੍ਰਾਉਂਡ।
ਸਰ, ਕੋਈ ਨਸ਼ਾ ਨੁਸ਼ਾ ਤੇ ਨਹੀਂ ਕਰਦੇ ਸੀ?
ਉਹ ਅਸੀਂ ਹਾਲੇ ਅਸੀਂ ਵੈਰੀਫਾਈ ਕਰਾਂਗੇ ਜੀ, ਹਾਲੇ ਟੂ ਅਰਲੀ ਟੂ।
ਸਰ, ਇਹ ਪੜ੍ਹਾਈ ਵੀ ਕਰਦੇ ਸੀਗੇ ਕਿ ਜਾਂ ਮਤਲਬ ਸਿਰਫ?
ਨਹੀਂ, ਦੇਖੋ ਅੱਧੇ ਤਾਂ ਭੱਜੇ ਹੀ ਹੋਏ ਆ ਜੀ, ਅੱਧੇ ਭੱਜੇ ਹੋਏ ਆ ਤੇ ਉਸ ਹਿਸਾਬ ਨਾਲ ਕਰ ਲਾਂਗੇ ਜੀ।
ਇਹ ਫਿਰ ਸਾਰੇ ਗਰੁੱਪ ਬਣਾ ਕੇ ਕੰਮ ਕਰਦੇ ਸੀ?
ਉਹ ਤਾਂ ਮੈਂ ਇੱਧਰ
ਇਹ ਉਹੀ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰ ਰਿਹਾ ਕਿ-
ਥੋੜਾ ਜਿਹਾ ਆਪਣੇ ਵੱਲ ਵੇਖ ਤੋੜ ਜਿਹਾ ਬਣਿਆ, ਤੈਨੂੰ ਮੈਂ ਦੱਸਦਾ।
ਤੋੜ ਵਾਲਾ ਬਣਿਆ।
ਇਹੋ ਜਿਹੇ ਬੰਦੇ ਨੂੰ ਇਹੋ ਜਿਹੇ ਬੰਦੇ ਨੂੰ
ਪੜਨ ਤੋਂ ਸ਼ੁਰੂ ਕਰ ਦੇਣਾ। Ready, roll.
Okay.
ਸਾਰੇ ਚਾਰੋਂ ਮੁੰਡਿਆਂ ਤੇ ਪਰਚੇ ਹੈਗੇ ਆ ਜੀ, ਤੇ ਦੋ ਜਣੇ ਦੇ ਤਿੰਨ ਸੌ ਉਨਾਸੀ ਬੀ ਦੇ ਪਰਚੇ ਹੈਗੇ ਤੇ ਇੱਕ ਤੇ ਤਿੰਨ ਸੌ ਸੱਤ ਦਾ ਹੈ ਤੇ ਇੱਕ ਤੇ ਐਨਡੀਪੀਐਸ ਦਾ ਹੈਗਾ, ਤੇ ਸਾਰੇ ਹੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ ਤੇ ਸਕੂਲ ਕਾਲਜ ਤੱਕ ਇੱਥੇ ਜਾਂਦੇ ਹੋਣੇ ਆ ਜੀ।
ਇਹ ਲੜਕੀ ਜਿਹੜੀ ਸਰ ਤੁਸੀਂ ਦੱਸ ਰਹੇ ਹੋ ਪੂਜਾ, ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਇਹਦਾ?
ਹਾਲੇ ਅਸੀਂ ਅਰੈਸਟ ਨਹੀਂ ਕੀਤਾ, ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ, ਹਾਲੇ ਅਸੀਂ ਪੁੱਛਗਿੱਛ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਿਡ ਹੈ ਪੂਜਾ ਇਹਨਾਂ ਦੇ।
ਸਰ, ਚੋਣ ਜਾਬਤਾ ਲੱਗੀ ਹੋਈ ਆ, ਉਹਦੇ ਬਾਵਜੂਦ ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿਹਨਾਂ ਲੋਕਾਂ ਨੇ ਅਸਲੇ ਨਹੀਂ ਜਮ੍ਹਾਂ ਕਰਵਾਏ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਉਣ ਦੀ। ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ, ਉਹ ਜੇ ਕਿਸ ਨੂੰ ਲੱਗਦਾ ਕਿ ਮੈਂ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾਏਗਾ ਜਾਂ ਉਹਦੀ ਜਾਨ ਨੂੰ ਖਤਰਾ ਹੈ, ਉਹ ਸੀ ਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ। ਉਹ ਕਮੇਟੀ ਬਣੀ ਹੈ, ਉਹ ਕਮੇਟੀ ਡਿਸੀਜਨ ਲੈ ਲੇਗੀ ਤੇ ਉਸ ਹਿਸਾਬ ਨਾਲ ਐਗਜ਼ੈਂਪਸ਼ਨ ਵੀ ਅਸੀਂ ਦੇਖ ਰਹੇ ਹਾਂ ਜੀ।
ਸਰ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਪੈਸੇ ਦੀ ਲੈਣ ਦੇਣ ਕਰਕੇ ਇੱਕ ਪੰਜਾਹ ਹਜ਼ਾਰ ਤੋਂ ਵੱਧ ਜਿਹੜਾ ਕੋਈ ਲੈ ਕੇ ਜਾਂਦਾ, ਉਹਦੇ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ, ਉਹਨੂੰ ਥੋੜ੍ਹਾ ਜਿਹਾ ਬਰੀਫ ਕਰ ਦਿਓ।
ਨਹੀਂ, ਬਿਲਕੁਲ ਪੰਜਾਹ ਹਜ਼ਾਰ ਤੱਕ ਤਾਂ ਹੈਗਾ ਹੀ ਹੈ ਜੀ, ਜਿਹੜਾ ਲੀਗਲੀ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ।
ਹਾਂਜੀ।
ਤੇ ਲੁੱਟ ਤਾਂ ਲੁੱਟ ਹੀ ਹੈ ਜੀ, ਚਾਹੇ ਉਹ ਪੰਜਾਹ ਰੁਪਏ ਦੀ ਹੋਏ, ਚਾਹੇ ਪੰਜਾਹ ਹਜ਼ਾਰ ਦੀ ਹੋਏ। ਪਰ ਜਿਨ੍ਹਾਂ ਦਾ ਕੋਈ ਪੈਟਰੋਲ ਪੰਪ ਵਾਲਾ ਵਾਲੇ ਹੈਗੇ, ਕੋਈ ਜੁਐਲਰ ਹੈਗੇ, ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ, ਪਰ ਉਹ ਜਮ੍ਹਾਂ ਤਾਂ ਵੈਨ 'ਤੇ ਹੀ ਕਰਾਉਣਾ ਹੈ, ਕੈਸ਼ ਵੈਨ 'ਤੇ ਬੈਂਕ ਦੀ, ਪਰ ਥੋੜ੍ਹੀ ਦੇਰ ਲਈ ਤਾਂ ਉਹਨਾਂ ਕੋਲ ਪਿਆ ਹੁੰਦਾ ਜੀ। ਤੇ ਉਸ ਹਿਸਾਬ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫਿਸਰਸ ਹੈਗੇ ਹੈ, ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਐਸਐਚਓ ਸਾਹਿਬਾਨ, ਉਹਨਾਂ ਨੂੰ ਵੀ ਐਪਲੀਕੇਸ਼ਨ ਦੇ ਦੇਣ, ਉਹ ਅੱਗੇ ਕੰਸੀਡਰ ਕਰ ਲੈਣਗੇ।
ਸਰ, ਜਿਹੜੇ ਰਾਤੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਵੈਪਨ ਜਿਹੜਾ ਹੈਗਾ ਸੀ, ਉਹ ਵੈਪਨ ਕਿਹੜਾ ਸੀ? ਪੇਪਰ ਵਾਲਾ ਕਿ ਵਿਦਆਊਟ ਸੀ, ਜਿਹੜਾ ਕੱਲ੍ਹ ਰਾਤੀ ਪਕੜਿਆ ਉਹਨਾਂ ਨੇ ਰਣਜੀਤ ਐਵਨਿਊ ਗੋਲੀ?
ਨਹੀਂ, ਹਾਲੇ ਮੈਂ ਉਹ ਨਹੀਂ ਮੈਂ ਪ੍ਰੈਸ ਕਾਨਫਰੰਸ ਕੀਤੀ।
ਠੀਕ ਹੈ, thank you.
Thank you.